ਹਨੀ ਦਾ ਮੇਲ ਕਰਾਓ ਬਸ।
ਉਹ ਕਿਸੇ ਨੇ ਲਿਖਿਆ, ਕਹਿੰਦਾ ਵੀ ਆਈਫੋਨ ਪ੍ਰੋ ਮੈਕਸ ਮਿਲੇ। ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਸਾਨੂੰ ਦਿਖਾਉਂਦੇ ਹਾਂ। ਵਿਚਾਰਾ ਵੀਰ ਹੋਈ ਮੇਰੇ
ਪਾਪਾ ਜੀ ਨੂੰ ਛੱਡਣਾ, ਫਿਰ ਪਾਪਾ ਨੇ ਨਹੀਂ ਛੱਡਣੀ, ਕਹਿੰਦਾ ਤੂੰ ਦੇਖ ਲੈ ਜੇ ਜ਼ੋਰ ਲਾ ਸੀ ਤਾਂ ਲਾ ਲਿਆ ਜ਼ੋਰ।
ਕੰਧਾਂ, ਛੱਤਾਂ, ਆਲੇ ਦੁਆਲੇ ਇਹ ਸਾਰਾ ਦੇਖੋ ਤੁਸੀਂ, ਇਹ ਮਤਲਬ ਇਹ ਦੇਖੋ ਸਾਰੇ, ਇੱਕ ਹੋਰ ਗੱਲ ਹੈ, ਸਾਰੇ ਪੰਜਾਬੀ 'ਚ ਲਿਖੇ ਹੋਏ।
ਭਰਿਆ ਪਿਆ।
ਇਹਦਾ ਮਤਲਬ ਇਹ ਸਾਰੇ ਇਹ ਪੰਜਾਬ ਤੋਂ ਆਏ ਹੋਏ ਲੋਕ ਲੱਗਦੇ ਹੈ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਇਹ ਚੀਜ਼ਾਂ ਲਿਖੀਆਂ। ਤੇ ਇਹ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਵੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਮਨਮੱਤ ਹੈ, ਉਹ ਕਿਸ ਕਦਰ ਕਿਸ ਕਦਰ ਤੁਸੀਂ ਮਤਲਬ ਪੂਰੇ ਜ਼ੋਰਾਂ ਦੇ ਉੱਤੇ ਭਾਈ ਸਾਹਿਬ ਦੇ ਕਹਿਣ ਦੇ ਮੁਤਾਬਕ ਚੱਲ ਰਹੀ ਹੈ।
ਜ਼ੋਰਾਂ ਤੇ ਚੱਲ ਰਹੀ ਹੈ।
ਸੋ ਬਹੁਤ ਸਾਰੀਆਂ ਐਸੀਆਂ ਸਿੱਖ ਇਹ ਇਹ ਚੀਜ਼ਾਂ ਇੱਕ ਮਨੋ ਦ੍ਰਿਸ਼ਟੀ ਦੇ ਨਾਲ ਨਾ ਸਾਡੇ ਜਿਹੜੇ ਬੱਚੇ ਆ ਉਹਨਾਂ ਦੀ ਦਰਸਾਉਂਦੀ ਹੈ ਵੀ ਉਹਨਾਂ ਦੀ ਮਨੋਦ੍ਰਿਸ਼ਟੀ ਕਿਸ ਤਰ੍ਹਾਂ ਦੀ ਹੋਈ ਹੋਈ ਹੈ।
ਕਹਿੰਦਾ ਗੋਪੀ ਨੂੰ ਗੋਪੀ ਨੂੰ ਬੁੱਧੀ ਬਖਸ਼ ਕੋਈ, ਗੋਪੀ ਨਹੀਂ ਮੇਰੇ ਨਾਲ ਸਹਿਮਤ ਹੁੰਦੀ।
ਕਿ ਇਹ ਆਏ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਸਭ ਦੀਆਂ ਮਨੋਕਾਮਨਾਵਾਂ ਅ, ਸਰਬਜੀਤ ਸਿੰਘ ਪੂਰੀਆਂ ਕਰਨ ਜੀ, ਬੈਦਵਾਨ ਲੋਧੀ ਮਾਜਰਾ, ਰੋਪੜ, ਪੰਜਾਬ। ਆਹ ਦੇਖੋ, ਇਹ ਕੁਰਾਲੀ ਏਰੀਆ ਰੋਪੜ ਦੀ ਇਹ ਜਿਹੜੀ ਲਿਖੀ ਹੋਈ ਹੈ ਇੱਥੇ, ਘਰ ਵਿੱਚ ਵਾਧਾ ਹੋਵੇ।
ਮਾਰਕਰ ਵੀ ਘਸ ਗਏ ਕਹਿੰਦੇ ਆ, ਮਾਰਕਰ ਵੀ ਘਸ ਗਏ।
ਅੱਛਾ, ਇੱਕ ਹੋਰ ਇੱਕ ਹੋਰ ਗੱਲ ਵੀ ਇਹ ਵੀ ਹੈ ਕਿ ਜਿਹੜੀ ਮੈਨੇਜਮੈਂਟ ਹੈ, ਜਿਹੜੀ ਇੱਥੇ ਦੀ ਮੈਨੇਜਮੈਂਟ ਆ, ਉਹ ਵੀ ਇੱਥੇ ਰੱਖਦੀਆਂ ਇਹ ਚੀਜ਼ਾਂ ਨੂੰ। ਆਹ ਰੱਖਿਆ ਹੋਇਆ, ਆਹ
ਇਹਦਾ ਬੁਰਸ਼ ਜਿਹਾ ਤਾਂ ਖਤਮ ਕਰ ਦਿਆ।
ਮਤਲਬ ਇਹ ਚਾਹੁੰਦੇ ਆ ਕਿ ਇੱਥੇ ਲਿਖ ਕੇ ਜਾਵੇ ਲੋਕ, ਕਿਉਂਕਿ ਜੇ ਇਹ ਇਹ ਇਸ ਹੱਕ ਵਿੱਚ ਹੁੰਦੇ ਵੀ ਅਸੀਂ ਮਨਮਤ ਨਹੀਂ ਫੈਲਣ ਦੇਣੀ, ਤਾਂ ਇਹ ਚੀਜ਼ਾਂ ਬਿਲਕੁਲ ਨਹੀਂ ਸੀ ਕਰਨ ਦਿੰਦੇ। ਤਾਂ ਤੁਸੀਂ ਇਸ ਚੀਜ਼ਾਂ ਤੋਂ ਅੰਦਾਜ਼ਾ ਲਾ ਸਕਦੇ ਆ ਵੀ ਹੈ ਨਾ ਸਾਡਾ ਜਿਹੜਾ ਸੋਨੂ ਲੱਲੀਆਂ ਮੇਰ, ਫੋਨ ਨੰਬਰ ਵੀ, ਗੱਡੀਆਂ ਦੇ ਨੰਬਰ, ਬਹੁਤ ਸਾਰਾ ਕੁਛ ਲਿਖਿਆ ਹੋਇਆ। ਸੋ ਇੱਥੇ ਆਹ ਦੇਖੋ, ਬਾਬਾ ਜੀ ਮੈਨੂੰ ਸੋਹਣਾ ਭਰਾ ਚਾਹੀਦਾ ਵਾ। ਇਹ ਕੋਈ ਮਾਲਵੇ ਦੇ ਇਲਾਕੇ ਦਾ ਕੋਈ ਬੱਚਾ ਹੈ।